ਏਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਮਾਲਾ ਰਾਗ ਏਕ ਸੰਗ ਪੰਚ ਬਰੰਗਨ। ਸੰਗ ਅਲਾਪੈ ਆਠੋ ਨੰਦਨ। ਪ੍ਰਥਮ ਰਾਗ ਭੈਰਵ ਕਰਹੀ, ਪੰਚ ਰਾਗਨੀ ਪੰਚ ਸੰਗ ਉਚਰਈ। ਪ੍ਰਥਮ ਭੈਰਵੀ ਬਿਲਾਵਲੀ, ਪੁਨਿਆ ਕੀ ਗਾਵੈ ਬੰਗਲੀ। ਪੁਨ ਅਸਲੇ ਕੀ ਕੀ ਪਈ ਬਾਰੀ, ਐ ਭੈਰੋ ਕੀ ਪੰਚੋ ਨਾਰੀ। ਪੰਚਮ ਹਰਖ ਤੇ ਸਾਗ ਸੁਨਾਵੈ, ਬੰਗਲ ਮਦ ਮਾਧਵ ਗਾਵੈ। ਲਲਤ ਬਿਲਾਵਲ ਗਾਵਹੀ ਆਪਣੀ ਆਪਣੀ ਭਾਂਤ। ਅਸ਼ਟ ਪੁੱਤਰ ਭੈਰਵ ਕੇ ਗਾਵੈ ਗਾਇਨ ਪਾਤਰ। ਦੁਤੀਆ ਮਾਲਕ ਸੰਗ ਆਲਾਪੈ, ਸੰਗ ਰਾਗਣੀ ਪੰਜ ਥਾਪੈ। ਗੋਂਡ ਕਰੀ ਅਰ ਦੇਵ ਗੰਧਾਰੀ, ਗੰਧਾਰੀ ਸੇ ਹੁਤੀ ਉਚਾਰੀ। ਧਨਾਸਰੀਐ ਪੰਚ ਗਾਈ, ਮਾਲ ਰਾਖੋ ਸਖ ਸੰਗ ਲਾਈ। ਮਾਰੂ ਮਸਤ ਅੰਗ ਮਹਿ ਵਾਰਾ, ਬਰਬਰ ਚੰਡ ਕੋ ਸਖ ਅਵਹਾਰਾ। ਹੋ ਖਟਿਓ ਪੂਰਾ ਆਨੰਦ ਗਾਈ, ਅਸ਼ਟ ਮਾਲ ਕੋ ਸਖ ਸੰਗ ਲਾਈ। ਪੁਨ ਆਇਓ ਹਿੰਡੋਲ, ਪੰਚ ਨਾਰ ਸੰਗ ਅਸ਼ਟ ਸੁਤਾ। ਉਠੈ ਤਾਨ ਕਲੋਲ, ਗਾਇਨ ਤਾਰ ਮਿਲਾਵਈ, ਤੇ ਲੰਗੀ ਦੇਵ ਕਰਿਆਈ। ਬਾਸੰਤੀ ਸੰਦੂਰ ਸਹਾਈ, ਸਰਸ ਹੀਰੀਲਾ ਭਾਰਜਾ, ਸੰਗ ਲਾਈ ਪੰਚੋ ਆਰਜਾ। ਸੁਰਮਾਨੰਦ ਭਾਂਤ ਕਰ ਆਏ, ਚੰਦਰ ਬਿੰਗ ਮੰਗਲਨ ਸੋਹਾਈ। ਸਰਸ ਬਾਨੁ ਆਹੀ ਬਨੋਦਾ, ਗਾਵੈ ਸਰਸ ਬਸੰਤ ਕਮੋਦਾ। ਅਸ਼ਟ ਪੁੱਤਰ ਮੈਂ ਕਹੇ ਸਵਾਰੀ, ਪੁਨ ਆਈ ਦੀਪਕ ਕੀ ਬਾਰੀ। ਕਾਸ਼ਲੀ ਪਟ ਮੰਜਰੀ ਟੋਡੀ ਕਹੀ ਅਲਾਪ, ਕਾਮਾ ਦਿਆ ਗੁਜਰੀ ਸੰਗ ਦੀਪਕ ਕੇ ਥਾਪ। ਕਾਲੰਕਾ ਕੁੰਤਲਿਓ ਰਾਮਾ, ਕਮਲ ਕੁਸਮ ਚੰਪਕ ਨਾਮਾ। ਗੋਰਾ ਹੋ ਕਨਰਾ ਕਲਿਆਣਾ, ਅਸ਼ਟ ਪੁੱਤਰ ਦੀਪਕ ਕੇ ਜਾਨਾ। ਸਭ ਮਿਲ ਸ੍ਰੀ ਰਾਗ ਵੈ ਗਾਵੈ, ਪੰਚੋ ਸੰਗ ਬਰੰਗਨ ਲਾਵੈ। ਬੈਰਾਰੀ ਕਰਨਾਟੀ ਧਰੀ, ਗੌਰੀ ਗਾਵੈ ਆਸਾਵਰੀ। ਤੈ ਪਾਛੈ ਸਿੰਧਵੀ ਆਲਾਪੇ, ਸ੍ਰੀ ਰਾਗ ਸੋ ਪੰਚੋ ਥਾਪੇ। ਸਾਲੋ ਸਾਰਗ ਸਾਗਰਾ ਔਰ ਗੁੰਡ ਗੰਭੀਰ। ਅਸ਼ਟ ਪੁੱਤਰ ਸ੍ਰੀ ਰਾਗ ਕੇ ਗੁੰਡ ਕੁੰਭ ਹਮੀਰ। ਖਾਟ ਮੇਘ ਰਾਗ ਗਾਵੈ, ਪੰਚੋ ਸੰਗ ਬਰੰਗਨ ਲਾਵੈ। ਸੋਰਠ ਗੁਣ ਮਲਾਰੀ ਧੁਣੀ, ਪੁਨ ਗਾਵੈ ਆਸਾ ਗੁਣ ਗੁਣੀ।
ਊਚਾ ਸੁਰ ਸੁਹਾਵਨ ਕੀਨੇ, ਮੇਘ ਰਾਗ ਸੋ ਪੰਚੋ ਚੀਨੇ। ਬੈਰਾ ਧਾਰ ਗਜ ਧਰ ਕੇਦਾਰਾ, ਜਵਲੀ ਧਾਰ ਨਟਿਓ ਜਲ ਧਾਰਾ। ਪੁਨ ਗਾਵੈ ਸ਼ੰਕਰ ਸਿਆਮਾ, ਮੇਘ ਰਾਗ ਪੁੱਤਰਨ ਕੇ ਨਾਮਾ। ਖਾਟ ਰਾਗ ਉਨ ਗਾਏ।
ਸੰਗ ਰਾਗਨੀ ਤੀਸ।
ਸਭੈ ਪੁੱਤਰ ਰਾਗਨ ਕੈ।
18 10 20।
ਖਾਟ ਰਾਗ ਉਨ ਗਾਏ।
ਸੰਗ ਰਾਗਨੀ ਤੀਸ।
ਸਭੈ ਪੁੱਤਰ ਰਾਗਨ ਕੈ।
18 10 20।